ਕਾਲ ਜੀ ਸਾਰੇ ਕੂਤਰਵਾਜ ਭਰਾਵਾਂ ਨੂੰ ਅੱਜ ਮੀਟਿੰਗ ਹੋਈ ਜੀ ਕਾਲੀਗਲ ਪੈਲਸ ਵਿੱਚ ਡਰਾਮਾ ਬਹੁਤ ਹੀ ਵੱਧ ਵਧੀਆ ਪ੍ਰਬੰਧ ਜਿਹੜਾ ਕੀਤਾ ਗਿਆ ਬਈ ਜੇ ਟੇਬਲ ਤੇ ਸਾਰੇ ਪੰਜਾਬ ਦੇ ਵਿੱਚੋਂ ਮੁੱਖ ਵਕਤੀਆਂ ਕਮੇਟੀਆਂ ਤੇ ਕਲੱਬ ਜਿਹੜੇ ਵਾਜਿਆ ਕਰਾਉਣੇ ਉਹਨਾਂ ਨੂੰ ਸਨਹਿਾ ਦਿੱਤਾ ਗਿਆ ਤੇ ਪਹੁੰਚੇ ਵੀ ਆ ਤੇ ਕੁਝ ਭਰਾ ਕਿਸੇ ਕਾਰਨ ਕਰਕੇ ਰਹਿ ਗਏ ਇੱਥੇ ਸਾਰੇ ਦਿਖਾਈ ਚੱਲੋ ਤੇ ਅੱਜ ਆਪਾਂ ਨੇ ਬਹੁਤ ਹੀ ਵਧੀਆ ਕੱਟ ਦਿੱਤਾ ਤੇ ਬਹੁਤ ਹੀ ਸਲਾਘਾਯੋਗ ਜਿਹੜਾ ਹੰਕਾਰਾ ਮਿਲਿਆ ਸਾਰੇ ਭਰਾਵਾਂ ਦੀ ਸਹਿਮਤੀ ਦੇ ਨਾਲ ਕੁਝ ਨਿਯਮ ਵੀ ਬਣਾਏ ਆ। ਇੱਕ ਬਾਜ਼ਾਰ ਵੀ ਕੀਤਾ ਜਿਹੜਾ 21 ਤਰੀਕ ਦਾ ਕੱਟ ਸੀ ਉਹ ਕੈਨਸਲ ਕਰ ਦਿੱਤਾ ਗਿਆ ਜੀ ਕਿਉਂਕਿ ਜਿਹੜਾ ਕੰਮ ਉਦੋਂ ਹੋਣਾ ਉਹ ਅੱਜ ਹੋ ਗਿਆ ਕਿ ਕੱਟ ਵੜਾ ਹੋ ਜਾਣਾ ਸੀ। ਗਰਮੀ ਵੀ ਬਹੁਤ ਜ਼ਿਆਦਾ ਆ। ਅੱਜ ਵੀ 250-300 ਬੰਦੇ ਦਾ ਕੱਟ ਸੀ। ਜਿਹੜੇ ਬੰਦੇ ਬਸ ਸਾਰੇ ਵਧੀਆ ਸਤਕਾਰਯੋਗ ਸਾਡੇ ਵਾਸਤੇ ਜਿਹਨਾਂ ਨੇ ਆਉਣਾ ਸੀ ਉਹ ਵੀ ਵਧੀਆ ਤੇ ਅੱਜ ਜਿਹੜੇ ਸੀਨੀਅਰ ਪਲੇਅਰ ਆਏ ਸੀ ਉਹਨਾਂ ਦੀ ਸਹਿਮਤੀ ਨਾਲ ਇਹ ਰੂਲ ਪਾਸ ਕੀਤੇ ਗਏ ਆ ਤੇ ਮੈਂ ਚਾਹੂੰਗਾ ਕਿ ਸਾਰੇ ਪੁੱਤਰ ਵੱਜ ਭਰਾ ਉਪਰ ਬਾਜੀ ਨੂੰ ਉੱਤੇ ਚੁੱਕਣ ਲਈ ਇਹ ਰੂਲਾਂ ਨੂੰ ਜਿਹੜੇ ਫੋਲੋ ਕਰਨਗੇ ਜਿਹੜੇ ਰੂਲ ਲਿਖੇ ਗਏ ਨੇ ਅੱਜ ਸਾਰਿਆਂ ਦੀ ਸਹਿਮਤੀ ਦੇ ਨਾਲ ਉਹ ਜਿਹੜਾ ਪਹਿਲਾ ਰੂਲ ਬਾਜੀ ਛੱਡਣ ਦਾ ਸਮਾਂ ਸਵੇਰੇ 7 ਵਜੇ ਤੋਂ 7 ਵਜੇ ਦਾ ਹੋਵੇਗਾ। ਸ਼ਾਮ ਨੂੰ 7 ਵਜੇ ਪੈਸੇ ਜਿਹੜੇ ਸਾਂਝੇ ਹੋਣਗੇ ਆਰਾਮਾ ਤੇ ਕਮੇਟੀ ਦੀ ਮਰਜ਼ੀ ਹੋਊਗੀ। ਐਂਟਰੀ ਵੱਧ ਤੋਂ ਵੱਧ 1100 ਘੱਟ ਤੋਂ ਘੱਟ 1100 ਤੇ ਵੱਧ ਤੋਂ ਵੱਧ 5200 ਹੋਵੇਗੀ। ਜੇ 7200 ਰੁਪਏ ਐਂਟਰੀ ਕਰਨੀ ਹੈ ਤਾਂ ਉਹਦਾ ਨਾਮ ਜਿਹੜਾ 1.5 ਲੱਖ ਰੁਪਏ ਮੱਦਬ ਇੱਕ ਕਬ ਬੋਲਟ ਜਾਂ ਦੋ ਮੋਟਰਸਾਈਕਲ ਜਾਂ ਉਸ ਤੋਂ ਵੱਡਾ ਨਾਮ ਜਿੰਨਾ ਆਪਾਂ ਮਰਜੀ ਰੱਖ ਸਕਦੇ ਆ 12 ਵਜੇ ਤੋਂ ਪਹਿਲਾਂ ਜਿਹੜਾ ਇੱਕ ਘੰਟੇ ਦਾ ਟਾਈਮ ਹੋਊਗਾ ਉਸ ਤੋਂ ਬਾਅਦ ਅੱਧੇ ਘੰਟੇ ਦਾ ਟਾਈਮ ਹੋਊਗਾ ਜਿਹੜੇ ਕੂਤਰ ਨੂੰ 5 ਮਿੰਟ ਲੱਗੇ ਇੱਕ ਵਾਰੀ ਉਹ ਨੂੰ ਮੁੜ ਕੇ ਤਾਂ ਘੰਟਾ ਨਹੀਂ ਮਿਲੂਗਾ ਜੇ ਤਹਾਰ ਤੋਂ ਪਹਿਲਾਂ ਜੜਦੇ ਕੂਤਰਾਂ ਤੇ ਟਾਈਮ ਲੱਗੂਗਾ ਕੁੱਲੇ ਲੱਗਣ ਤੋਂ ਬਾਅਦ ਜਿੰਨੇ ਕੂਤਰ ਬਾਜੀ ਤੋੜਿਆ ਉਹਨਾਂ ਸਾਰਿਆਂ ਦਾ ਵੇਰਵਾ ਜਿਹੜਾ ਦੱਸਿਆ ਜਾਊਗਾ ਐਂਟਰੀ ਵਾਲੇ ਪੈਸੇ ਜੋ ਨਾਮ ਨਹੀਂ ਦਿੱਤਾ ਜਾਊਗਾ ਕਾਪੀ ਵਾਲੇ ਨੂੰ 3200 ਰੁਪਏ ਦਿੱਤਾ ਜਾਊਗਾ। ਬਾਕੀ ਕਮੇਟੀ ਦੀ ਮਰਜ਼ੀ ਹੈ ਜਿੰਨੇ ਮਰਜ਼ੀ ਦੇਵੇ ਆਪਣੇ ਕੋਲੋਂ। ਜਿਹੜੀ ਬਾਜੀ ਹੈ ਬਾਜੀ ਵਾਲੇ ਪੈਸਿਆਂ 'ਚ ਜੋ ਸਿਰਫ 3100 ਕੱਟਿਆ ਜਾਊਗਾ। ਜਿਹੜੀ 1100 ਵਾਲੀ ਖੁੱਲੀਆਂ ਬਾਜੀਆਂ ਨੇ ਪਿੰਡਾਂ ਦੇ ਵਿੱਚ ਉਹਦੇ ਉੱਤੇ 1000 ਰੁਪਏ ਹੋਊਗਾ। ਰੋਟੀ 10 ਵਜੇ ਤੋਂ ਪਹਿਲਾਂ ਖਵਾਈ ਜਾਵੇ। ਆਰਾਮ ਵਾਲੀ ਬਾਜੀ ਦੇ ਵਿੱਚ 200 ਰੁਪਏ ਤੱਕ-ਟੱਕ ਘੱਟੋ-ਘੱਟ ਫਿਰ ਜੁਣੀ ਚਾਹੀਦੀ ਆ। ਜਿਹੜੀ ਖੁੱਲੀਆਂ ਬਾਜੀਆਂ ਉਹਨਾਂ 'ਤੇ 100 ਰੁਪਏ ਕੱਟਿਆ ਜਾਊਗਾ। ਜਿਹੜੇ ਤੇ ਕੋਈ ਆਰਾਮ ਨਹੀਂ ਹੋਊਗਾ ਰੋਟੀ ਦਾ 100 ਰੁਪਏ ਕੱਟਿਆ ਜਾਊਗਾ। ਐਂਟਰੀਆਂ ਸੋਰੀ ਇੱਕ ਮਾਰਜੋ ਪਹਿਲਾਂ ਨਹੀਂ ਫੜੇ ਜਾਣਗੇ ਇੱਕ ਮਾਰਜੋ ਤੋਂ ਬਾਅਦ ਫੜੇ ਜਾਣਗੇ ਜਿੱਤ ਹੈ ਜਿਹੜੀ ਕਲਬ ਦੀ ਮਰਜ਼ੀ ਨੂੰ ਦਿੱਤੀ ਜਾਊਗੀ ਉਹਦੀ ਮਾਰੀਏ ਤਿੰਨ ਥਾਂ ਦਾ ਵੀ ਪੰਜ ਥਾਂ ਦਾ ਵੀ ਭਾਵੇਂ ਖੱਲੇ ਤੋਂ ਵੀ ਇੱਕ ਪਿੰਡ 'ਚ ਇੱਕ ਬਾਜੀ ਹੋਊਗੀ ਤੇ ਬਾਜੀ ਪਿੰਡ ਦੀ ਸਹਿਮਤੀ ਨਾਲ ਦੂਜੀ ਬਾਜੀ ਹੋ ਸਕਦੀ ਹੈ ਜੇਕਰ ਪਿੰਡ ਸਹਿਮਤ ਆ ਜੇਕਰ ਕਪੂਤਰ ਜਿੰਨੇ ਮਰਜ਼ੀ ਬੰਦਾ ਇੰਟਰ ਕਰ ਸਕਦਾ ਜੇਕਰ ਉਹ ਬਾਜੀ ਦਾ ਰੌਲਾ ਹੁੰਦਾ ਤਾਂ ਉਹਦਾ ਫੈਸਲਾ ਜਿਹੜੀ ਕਮੇਟੀ ਬਾਜੀ ਕਰਾਊਗੀ ਉਹ ਕਰੂਗੀ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਜੇ ਕੋਈ ਖਿਡਾਰੀ ਉਹਨੂੰ ਖਰਾਬ ਕਰਦਾ ਜਾਂ ਗਲਤ ਕੋਈ ਅਪਸ਼ਬਦ ਬੋਲਦਾ ਤਾਂ ਜਿਹੜੀ ਉਹਨਾਂ ਦੀ ਹਲਕੇ ਦੀ ਕਮੇਟੀ ਆ ਫਿਰ ਉਹ ਉਹਨਾਂ ਤੇ ਕਾਰਵਾਈ ਕਰੂਗੀ ਜੇਕਰ ਕੋਈ ਕੁਦਰਤੀ ਆਫਤਾਂ ਹੋਦੀ ਆ ਜਾਂ ਬੰਦਾ ਜਾਣ ਪੁੱਝ ਕੇ ਕਿਸੇ ਵੀ ਕਾਰਨ ਕਰਕੇ ਬਾਜ਼ੀ ਕੈਨਸਲ ਹੋ ਜਾਂਦੀ ਆ ਤਾਂ ਉਹ ਬਾਜ਼ੀਆਂ ਤੋਂ ਬਾਅਦ 1 ਮਹੀਨੇ ਦੇ ਵਿੱਚ ਵਿੱਚ ਪੈਸੇ ਵਾਪਸ ਕੀਤੇ ਜਾਣ ਨਹੀਂ ਤਾਂ ਉਹ ਸਮੇਤ ਵਿਆਜ ਨੂੰ ਪੈਸੇ ਵਾਪਸ ਕਰਨੇ ਪੈਣਗੇ ਛਤਰੀ ਦੇ ਘੰਗਰੂ ਬੰਦ ਹੋਣਗੇ ਭਾਵੇਂ ਦੂਸਰੀ ਬਾਜ਼ੀ ਆ ਭਾਵੇਂ ਕੈਨ ਦੀ ਬਾਜ਼ੀ ਆ ਜੇਕਰ ਕੋਈ ਬਾਜ਼ੀਆ ਰੋਂਦਾ ਪੇਗੀ ਦੇ ਵਿੱਚ ਪੂਤਰ ਨੂੰ ਐਂਟਰ ਕਰਾਉਣ ਕਰਕੇ ਇਖਾ ਕਰਦਾ ਕਿਸੇ ਬੰਦੇ ਨਾਲ ਉਹ ਬੰਦਾ ਆਪਣੇ ਇਲਾਕੇ ਜਿਹੜੀ ਕਮੇਟੀ ਹੋਣੀ ਉਹਦਾ ਸੰਪਰਕ ਲਊਗਾ ਬਾਜ਼ੀਆਂ 25 ਮਾਰਚ ਤੋਂ ਲੈ ਕੇ 25 ਸਤੰਬਰ ਤੱਕ ਹੋਣਗੀਆਂ ਕੂਤਰ ਛੱਡਣ ਤੋਂ 1 ਘੰਟੇ ਦੇ ਬਾਅਦ-ਬਾਅਦ ਜਿਹੜਾ ਮਰਜੀ ਕੋਈ ਕਾਫੀ ਜਿਹੜਾ ਫੜੂਗਾ ਤਾਂ ਉਹਨੂੰ ਚੈੱਕ ਕਰਨੇ ਹੋਣਗੇ ਕੂਤਰ ਜੇਕਰ ਕੋਈ ਕੂਤਰ ਬਾਜ਼ ਬਾਜ਼ੀਆਂ ਬੰਦ ਕਰਵਾਉਣ ਸੰਬੰਧੀ ਕੋਈ ਕਾਰਵਾਈ ਕਰਨ ਦੀ ਗੱਲ ਕਰਦਾ ਉਹਨੂੰ 10000 ਰੁਪਏ ਜੁਰਮਾਨਾ ਜੇ ਦੂਜੀ ਵਾਰੀ ਫੇਰ ਗੱਲ ਕਰਦਾ ਤਾਂ ਉਹ 1 ਸਾਲ ਵਾਸਤੇ ਬੈਨ ਹੋਊਗਾ ਮਰੇ ਹੋਏ ਤੇ ਜ਼ੋਰ ਲੱਗੇ ਹੋਏ ਕੂਤਰ ਤੇ ਨਾਲ ਪੈਸੇ ਪਾ ਕੇ ਜਦੋਂ ਆਪਾਂ ਮੰਜਰੇ ਚ ਪਾ ਕੇ ਕੂਤਰ ਹੈ ਜੋ ਬੰਦਾ ਇਦਾਂ ਦੀ ਫੋਨਾ ਪਾਦਾ ਤੇ 1 ਸਾਲ ਵਾਸਤੇ ਬੈਨ ਹੋਊਗਾ ਇਨਾਮਾਂ ਦਾ ਸਵੇਰੇ ਬਾਜੀ ਤੋਂ ਪਹਿਲਾਂ ਦੱਸਿਆ ਜਾਵੇ ਜਦੋਂ ਛੱਪਲੀਆਂ ਬਾਜੀ ਕਿ ਕਿੰਨੇ ਤੁਹਾਡੇ ਨਾਮ ਜਿਹੜੇ ਆ ਤੇ ਕਿਹੜੇ ਕਿਹੜੇ ਨਾਮ ਜਿਹੜੇ ਆ ਪਾਣੀ ਵਾਲੇ ਦਾ 700 ਰੁਪਿਆ ਹੋਊਗਾ ਤੇ ਵੱਡੀ ਬਾਜੀ ਤੇ ਦੋ ਬਣੇ ਬੰਦੇ ਹੋਣਗੇ ਪਾਣੀ ਵਾਲੇ ਜਿਹੜਾ ਲੰਘਣਾ ਕਰੂਗਾ ਇਹਨਾਂ ਰੂਲਾਂ ਦੀ ਉਹਨਾਂ ਨੂੰ 5000 ਰੁਪਏ ਜੁਰਮਾਨਾ ਤੇ 1 ਸਾਲ ਲਈ ਬੈਨ ਹੋਊਗਾ ਬੰਦਾ ਪੋਸਟਰ ਵਿੱਚ ਐਂਟਰੀ ਦਾ ਮਿਹਰਬਾਨੀ ਹੋਊਗਾ ਉਹ ਤੁਸੀਂ ਘੱਟ ਵੱਧ ਕਰਕੇ ਜਿਵੇਂ ਕੁਝ ਵੀ ਲਿਖ ਸਕਦੇ ਆ ਤੇ ਇਨਾਮਾਂ ਦਾ ਮਿਹਰਬਾਨੀ ਹੋਊਗਾ ਲਾਈਵ ਵਿੱਚ ਪਾਣੀ ਦਿੰਦੇ ਹੋਏ ਕੂਤਰ ਨੂੰ ਤੇ ਪਿਜਰੇ ਵਿੱਚ ਪਾਏ ਕੂਤਰ ਉਹ ਨਹੀਂ ਦਿਖਾਇਆ ਇਹ ਆਪਾਂ ਨੂੰ ਲਾਈਵ ਵਾਲਿਆਂ ਨੂੰ ਪਹਿਲਾਂ ਦੱਸਣਾ ਬਹੁਤ ਸੀ। ਉੱਚੇ ਕੂਤਰ ਨੂੰ ਕਮੇਟੀ ਦਾ ਫੈਸਲਾ ਹੋਊਗਾ 2 ਘੰਟੇ ਤੋਂ ਬਾਅਦ ਕਿੰਨਾ ਸਮਾਂ ਦੇਣਾ। ਉਹ ਕਾਮੇ ਵਾਲਾ ਡਿਸਾਈਨ ਕਰੂਗਾ ਉਹ ਕਮੇਟੀ ਜਾਂ ਉੱਥੇ ਦੇ ਨਾਲ ਕੂਤਰ ਵਾਜੇ ਖੜੇ ਹੋਣਗੇ ਰਿਸੈਕਟ ਕਰਦੇ। ਬਾਜੀ ਪਿੰਡ ਦੀ ਪੰਚਾਇਤ ਜੇ ਪੰਚਾਇਤੋਂ ਨਹੀਂ ਵੱਢਦੀ ਤਾਂ ਪਿੰਡ ਦੇ ਲੰਬੜਦਾਰ ਜਾਂ ਚਾਰ ਮੋਹਤਵਰ ਬੰਦੇ ਆ ਜਿਹੜੇ ਉਹਨਾਂ ਦੇ ਨਾਲ ਲੈਟਰਪੈਡ ਤੇ ਲਿਖ ਕੇ ਉਹ ਆਪਣੇ ਕੋਲ ਰੱਖਣਾ ਹੋਊਗਾ ਤਾਂ ਕੋਈ ਪੁਲਿਸ ਆਉਂਦੀ ਆ ਤਾਂ ਪਰ ਉਹ ਦਿਖਾ ਸਕੀ। ਬਾਕੀਆਂ ਦੇ ਵਿੱਚ ਕਿਸੇ ਕਿਸਮ ਦਾ ਰੌਲਾ ਪੈਂਦਾ ਉਹ ਜੀ ਗੁਰੂਤਨ ਨੂੰ ਨਾਂ ਲੈ ਕੇ ਆਓ ਇਹ ਫੈਸਲਾ ਕਮੇਟੀ ਕਰੂਗੀ ਜਾਂ ਕਿਸੇ ਵੀ ਤਰੀਕੇ ਨਾਲ ਜੇ ਤੁਹਾਨੂੰ ਕੋਈ ਕਿਸੇ ਵੀ ਪ੍ਰਕਾਰ ਦੀ ਕੋਈ ਕਿਸੇ ਦੇ ਸ਼ਰਕਾ ਲੱਗਦੀ ਹੈ ਕਿਸੇ ਵੀ ਤਰੀਕੇ ਦੀ ਤਾਂ ਕਮੇਟੀ ਜਾਂ ਜਿਹੜਾ ਕਲੱਬ ਵਾਜੀ ਕਰਾਉਂਦਾ ਇਹ ਕਰੇ ਫੈਸਲਾ ਇਸ ਚੀਜ਼ ਨੂੰ ਗੁਰੂਕਰਦੇ ਵਿੱਚ ਨਾਂ ਲੈ ਕੇ ਆਓ ਤੇ ਦੂਸਰੀਆਂ ਬਾਜ਼ੀਆਂ ਜਿਹੜੀਆਂ ਇਹ ਬਾਜ਼ੀਆਂ 7 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਟਾਈਮ ਪਹਿਲੇ ਦਿਨ ਦੂਜੇ ਦਿਨ 8 ਤੋਂ 6 ਇਹ ਪਿੰਡ ਦੇ ਐਂਟਰੀ ਮਰਜ਼ੀ ਹੋਊਗੀ ਬਾਜੀ 33 ਸਰ ਕਰਾਵੇ 64 ਜਾਂ ਜਿੰਨੇ ਦਿਨ ਮਰਜ਼ੀ ਕਰਾਉਣੀ ਹੈ ਸਵੇਰੇ ਫੜੇ ਗਏ ਕੂਤਰ ਨੂੰ 40 ਮਿੰਟ ਦਿੱਤੇ ਜਾਣਗੇ ਤੇ ਰੂਲਾ ਜੀ ਬਾਕੀ ਜਿੰਨੇ ਵੀ ਕਮੇਟੀ ਦੇ ਮੈਂਬਰ ਆ ਉਹਨਾਂ ਦੇ ਸਾਈਨ ਹੋ ਗਏ ਇੱਥੇ ਕਿੰਨੀ ਤਰੀਕ ਤੱਕ ਛੁੱਟੀਆਂ ਲੈ ਲਈਆਂ ਵੀਰੋ ਤਾਂ ਫਿਰ ਕਲੱਬ ਪੰਜਾਬ ਦੀ ਕਮੇਟੀ ਬਣਾਵਾਂਗੇ ਸਾਰਿਆਂ ਦੇ ਕਰਾ ਲੇ ਸਾਈਨ ਸਭ ਦੇ ਕਰਾ ਲੇ ਕਿ ਜੇ ਕੋਈ ਭਤਾ ਭਰਾ ਸੰਪਰਕ ਕਰਨਾ ਚਾਹੁੰਦਾ ਸਾਡੇ ਨੰਬਰ ਲੈ ਲਵੇ ਤਾਂ ਜਿਵੇਂ ਕਲੱਬ ਬਣਨੇ ਜਾਂ ਰਜਿਸਟਰ ਕਰਾਉਣੇ ਆਪਾਂ ਦੱਸ ਦਾਂਗੇ ਉਹਨਾਂ ਨੂੰ ਤੇ ਆਪਾਂ ਇਹ ਆਸਾ ਕਰਦੇ ਹਾਂ ਵੀ ਸਾਰੇ ਭਰਾਏ ਰੂਲਾ ਨੂੰ ਫੋਲੋ ਕਰੋਗੇ ਆਲਾ ਇਕੱਠਾ ਜਿਹੜਾ ਉਹ ਕੈਨਸਲ ਆ ਇਹ ਆਪਾਂ ਸਾਰੇ ਗਰੁੱਪਾਂ ਦੇ ਵਿੱਚ ਪਾ ਦਾਂਗੇ ਆਪ ਤੁਸੀਂ ਛੋਲੇ ਲੈਣੇ ਰੂਲ ਜਿਹੜੇ ਹੈਗੇ ਆ ਇਹ ਸਾਰੇ ਸੀਨੀਅਰ ਸਰਕਾਰ ਜੋਗ ਬਰੇਡ ਜਿਹੜੇ ਪਹੁੰਚੇ ਆ ਇਹਾਂ ਦੀ ਵੱਡੀ ਬੜੀ ਵੱਡੀ ਦੇੜ ਆ ਬਰਾਜ ਜੀ ਨੂੰ ਬਰਾਦਾ ਇਸ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ